ਮੈਂ ਸਰਮਣ ਸਿੰਘ ਬੰਦੇਰ ਇਸ ਵੇਲੇ ਸ਼ੰਭੂ ਮੋਰਚੇ ਤੋਂ ਬੋਲ ਰਿਹਾ ਜੀ ਔਰ ਇਸ ਲਗਭਗ 1 ਸਾਲ 7 ਦਿਨ ਦਾ ਸਮਾਂ ਹੋ ਚੱਲਿਆ ਵਾ ਮੈਂ ਉਸੇ ਸੜਕ ਦੇ ਖੜਾ ਜਿੱਥੇ ਪਿਛਲੇ ਬੰਨੇ ਹਰਿਆਣਾ ਸਰਕਾਰ ਨੇ ਔਰ ਕੇਂਦਰ ਨੇ ਦੁਵਾਰ ਕੀਤੀ ਹੋਈ ਹੈ ਤੇ ਸਾਹਮਣੇ ਸਾਡੇ ਵਲੰਟੀਅਰ ਖੜੇ ਆ ਔਰ ਇਹਨਾਂ ਦੇ ਹੱਥਾਂ ਵਿੱਚ ਤੁਹਾਨੂੰ ਝਾੜੂ ਨਜ਼ਰ ਆ ਰਹੇ ਹੋਣਗੇ ਅੱਜ ਸ਼ੰਭੂ ਬਾਰਡਰ ਤੇ ਸਫਾਈ ਮਿੰਮਾ ਦਾ ਦਿਹਾੜਾ ਵਾ ਸਫਾਈ ਕਿਉਂ ਕਰ ਰਹੇ ਆ 21 ਨੂੰ ਸ਼ਹੀਦ ਸੁਭਕਰਨ ਸਿੰਘ ਦੀ ਵਰਸੀ ਆ ਵੱਡਾ ਇਕੱਠ ਇੱਥੇ ਆਉਣਾ ਵਾ ਉਹਦੀ ਤਿਆਰੀਆਂ ਵਿੱਚ ਜੁਟੇ ਹੋਏ ਆ ਇਹਦੇ ਨਾਲ ਦੀ ਨਾਲ ਜਿਹੜਾ ਦੇਸ਼ ਦੇ ਸਾਰੇ ਦੇਸ਼ ਵਾਸੀ ਜਿਹੜਾ ਪ੍ਰਯਾਗ ਰਾਜ ਦੇ ਵਿੱਚ ਮਹਾਕੁੰਭ ਚੱਲ ਰਿਹਾ ਉਹਦੀ ਆਸਥਾ ਵਿੱਚ ਡੁਬਕੀ ਲਗਾਉਣਾ ਚਾਹੁੰਦੇ ਆ ਪਰ ਜੋ ਗ੍ਰੀਨ ਟ੍ਰਿਬਿਊਨਲ ਦੀਆਂ ਜਾਂ ਪੋਲੂਸ਼ਨ ਕੰਟਰੋਲ ਬੋਰਡ ਦੀਆਂ ਜੋ ਅੱਡ ਅੱਠ ਜਾਂਚ ਕਰਨ ਵਾਲੇ ਨੇ ਪਾਣੀ ਦਾ ਉਨ੍ਹਾਂ ਦੀ ਇਹਦੀ ਰਿਪੋਰਟਾਂ ਅਖਬਾਰਾਂ ਚ ਮੀਡੀਆ ਨਹੀਂ ਸਾਨੂੰ ਪਤਾ ਲੱਗਾ ਵੀ ਉਹ ਉੱਥੇ ਨਾਉਣ ਦੇ ਕਾਬਲ ਨਹੀਂ ਹੈਗੀਆਂ ਠੀਕ ਹੈ ਜੀ ਇਸ ਕਰਕੇ ਜਾਂ ਕੁੰਬ ਦੇ ਵਿੱਚ ਜਿਹੜੀ ਭਗੜੜ ਹੋਈ ਜਾਂ ਰੇਲਾਂ ਦੀ ਵਿਵਸਥਾ ਸਰਕਾਰ ਪੂਰੀ ਤਰ੍ਹਾਂ ਨਾ ਕਰ ਸਕੀ ਜਾਂ ਨਵੀਂ ਦਿੱਲੀ ਵਿੱਚ ਜਿਹੜੀ ਭਗੜੜ ਹੋਈ ਕੇਂਦਰ ਹੋਵੇ ਜਾਂ ਯੂਪੀ ਸਰਕਾਰ ਹੋਵੇ ਉਹ ਲੋਕਾਂ ਨੂੰ ਪੂਰੀ ਤਰ੍ਹਾਂ ਸੁਵਿਧਾਵਾਂ ਦੇਣ ਵਿੱਚ ਉਹਦਾ ਪ੍ਰਬੰਧਨ ਕਰਨ ਵਿੱਚ ناکਾਮਜਾਬ ਰਹੀ ਆ ਜੋਸੀਂ ਸਮਝਦੇ ਹੈਗੇ ਆ ਇਹਦੇ ਨਾਲ ਦੀ ਨਾਲ ਜਿਹੜਾ ਇਕਤਾ ਦਾ ਯਤਨ ਹੈ ਸਾਡੇ ਹੁਣ 27 ਨੂੰ ਚੰਡੀਗੜ੍ਹ ਦੇ ਵਿੱਚ ਤਿੰਨੇ ਫੋਰਮ ਜਿਹੜੇ ਆ ਮੀਟਿੰਗ ਕਰਕੇ ਇਕਤਾ ਨੂੰ ਸਫਲ ਬਣਾਉਣਗੇ ਜੋ ਅਸੀਂ ਸਮਝਦੇ ਹੈਗੇ ਆ ਔਰ ਇਹ ਤੋਂ ਗਾਹਾਂ 21 ਨੂੰ ਸ਼ਹੀਦ ਸੁਪਕਰਨ ਸਿੰਘ ਜੀ ਦੀ ਵਰ੍ਹੇ ਸਾਰੇ ਸ਼ਹੀਦਾਂ ਨੂੰ ਯਾਦ ਕਰਾਂਗੇ ਇਸ ਕਰਕੇ ਸਾਰੇ ਉੱਤਰ ਪ੍ਰਾਧ ਦੇ ਲੋਕਾਂ ਨੂੰ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਮਤਾਵਾ ਪੈਣਾ ਨੂੰ ਬੀਬੀਆਂ ਨੂੰ ਆਪਵਾਦ ਵਾਲੇ ਖਾਸ ਕਰਕੇ ਨੇੜੇ ਦੇ ਆ ਲੋਕਾਂ ਨੂੰ ਸਾਰਿਆਂ ਨੂੰ ਵੱਧ ਤੋਂ ਵੱਧ ਗਿਣਤੀ ਵਿੱਚ ਲੰਗਰ ਸਮੇਤ ਪਹੁੰਚਣ ਦੀ ਅਪੀਲ ਕਰਦੇ ਆਂ ਵੀ ਵੱਧ ਤੋਂ ਵੱਧ ਸ਼ੰਭੂ ਔਰਚੇ ਤੇ ਪਹੁੰਚਿਆ ਜਾਵੇ ਜੇ ਆਉਣ ਵਾਲੀ 22 ਦੀ ਜਿਹੜੀ ਸਰਕਾਰ ਨਾਲ ਗੱਲਬਾਤ ਹੋਈ ਆ ਉਹਨੂੰ ਸਫਲ ਕਰਾਉਣਾ ਵਾ ਵੱਧ ਤੋਂ ਵੱਧ ਗਿਣਤੀ ਵਿੱਚ ਬਾਡਰਾਂ ਤੇ ਪਹੁੰਚੋ ਸਰਕਾਰ ਦੇਤੇ ਦਬਾਅ ਬਣਾਇਆ ਜਾ ਸਕੇ ਧੰਨਵਾਦ